ਕੱਲ੍ਹ ਕਦੀ ਨਹੀਂ ਆਉਂਦਾ, ਸ਼ੁਰੂਆਤ ਅੱਜ ਤੋਂ ਹੀ ਕਰਨੀ ਪੈਂਦੀ ਹੈ।
ਜੇ ਰਜਿਸਟਰਡ ਆ ਤਾਂ ਉਹਦੀ ਜਿਹੜੀ ਆ ਗਾਰੰਟੀ ਹੁੰਦੀ ਆ ਬਿਲਕੁਲ ਵੀ 85% ਵੀ ਉਹ ਪੈਸੇ ਜਿਹੜੇ ਤੁਹਾਡੇ ਡੁੱਬ ਨਹੀਂ ਸਕਦੇ। ਅੱਜ ਤੱਕ ਸਿਰਫ 5 ਤੋਂ 6 ਕੰਪਨੀਆਂ ਹੀ ਡੁੱਬੀਆਂ ਤੇ ਉਹਨਾਂ ਦੇ ਵੀ 90% ਤੋਂ ਜ਼ਿਆਦਾ ਪੈਸੇ ਜਿਹੜੇ ਆ ਪਬਲਿਕ ਨੂੰ ਮਿਲੇ ਆ।
ਆਪਣਾ ਯਕੀਨ ਘੱਟ ਬਣਦਾ। ਕਈ ਵਾਰੀ ਜਿਹੜੇ ਇੰਸ਼ੋਰੈਂਸ ਕਰਦੇ ਆ, ਐਡਵਾਈਜ਼ਰ ਆ, ਉਹੀ ਐਸੇ ਕੰਮ ਕਰ ਜਾਂਦੇ ਆ, ਉਹ ਬਣਨ ਨਹੀਂ ਦਿੰਦੇ।
ਮੰਨ ਲਓ 1 ਮਿਲੀਅਨ ਦਾ ਤੁਸੀਂ TFSA ਜਾਂ ਕੋਈ ਕੁਝ ਵੀ ਕਰਾਇਆ, ਇੰਸ਼ੋਰੈਂਸ ਕੰਪਨੀ ਕੋਲ ਕਰਾਇਆ ਤੇ ਦੂਜੇ ਪਾਸੇ ਤੁਸੀਂ ਬੈਂਕ ਕੋਲ ਕਰਾਇਆ, ਦੋਨੇ ਹੀ ਗਰੰਟਡ ਨੇ, ਪਰ ਬੈਂਕ ਜਿਹੜਾ ਆ ਉਹ 1 ਲੱਖ ਡਾਲਰ ਦੀ ਗਰੰਟੀ ਆ ਮੈਕਸਿਮਮ। ਉਸ ਤੋਂ ਉੱਪਰ ਅਗਰ ਤੁਹਾਡਾ ਕੋਈ ਅਮਾਉਂਟ ਉਹਦੇ ਵਿੱਚ ਹੈਗਾ ਆ, ਡਜ਼ਨਟ ਮੈਟਰ। ਬਟ ਅਗਰ ਤੁਸੀਂ ਇੰਸ਼ੋਰੈਂਸ ਕੰਪਨੀਆਂ ਜਾਂਦੇ ਆ ਤਾਂ 85 ਤੋਂ 90% ਤੱਕ ਜਿਹੜਾ ਤੁਹਾਡਾ ਆ ਉਹ ਸਿਕਿਉਰ ਆ। ਏਜੰਟ ਕਈ ਵਾਰੀ, ਐਡਵਾਈਜ਼ਰ ਕਈ ਵਾਰੀ ਇਦਾਂ ਦੀ ਗੱਲਾਂ ਕਰ ਜਾਂਦੇ ਨੇ ਵੀ ਉਹ ਡਰਾ ਕੇ, ਧਮਕਾ, ਮਤਲਬ ਥੋੜਾ ਡਰ ਪਾ ਕੇ ਵੀ ਇਹ ਤਾਂ ਤੁਸੀਂ ਕਿਹਤੋਂ ਕਰਾ ਲਿਆ ਜੀ, ਇਹ ਤਾਂ ਕੰਪਨੀ ਮਾੜੀ ਆ ਜਾਂ ਇਹ ਪਲਾਨ ਮਾੜਾ ਹੈ। ਜ਼ਿਆਦਾਤਰ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ। ਲਾਈਫ ਇੰਸ਼ੋਰੈਂਸ ਮੇਨਲੀ ਜੀ ਤਿੰਨ ਤਰ੍ਹਾਂ ਦੇ, ਉਹ ਤਾਂ ਦੋ ਤਰ੍ਹਾਂ ਦੇ ਪਲਾਨ ਹੁੰਦੇ ਆ, ਪਰ ਦੋ ਦੇ ਅੱਗੇ ਜਾ ਕੇ ਤਿੰਨ ਬਣ ਜਾਂਦੇ। ਇੱਕ ਤਾਂ ਹੋਲ ਲਾਈਫ ਹੁੰਦੀ ਹੈ, ਇੱਕ ਯੂਨੀਵਰਸਲ ਲਾਈਫ ਇੰਸ਼ੋਰੈਂਸ ਹੁੰਦੀ ਹੈ ਤੇ ਨਾਲ ਇੱਕ ਟਰਮ ਇੰਸ਼ੋਰੈਂਸ ਹੁੰਦੀ ਹੈ।
ਖਾਸ ਕਰਕੇ ਯੂਨੀਵਰਸਲ ਲਾਈਫ ਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਜਾਂਦਾ।
ਯੂਨੀਵਰਸਲ ਲਾਈਫ ਆ, ਉਹਦੇ ਵਿੱਚ ਕੀ ਆ, ਸਾਰਾ ਕੰਟਰੋਲ ਤੁਹਾਡੇ ਹੱਥ। ਅਗਰ ਤੁਸੀਂ ਸਹੀ ਤਰੀਕੇ ਨਾਲ ਮੈਨੇਜ ਕਰਦੇ ਆ, ਇਹ ਆ ਵੀ ਯੂਨੀਵਰਸਲ ਲਾਈਫ ਨੂੰ ਸਿਰਫ ਤੇ ਸਿਰਫ ਇੰਨਾ ਧਿਆਨ ਦੇਣਾ ਪੈਂਦਾ ਵੀ ਉਹਨੂੰ ਹਰ ਸਾਲ ਉਹਦੇ ਰਿਵਿਊ ਜ਼ਰੂਰ ਕਰਨਾ ਪੈਂਦਾ ਵੀ ਫੰਡ ਕਿੱਥੇ ਲੱਗੇ ਨੇ। ਤੁਹਾਡੇ ਕੋਲ ਚੋਇਸ ਨੇ, ਫਲੈਕਸੀਬਿਲਿਟੀ ਬੜੀ ਆ। ਇਸ ਕਰਕੇ ਕਈ ਵਾਰੀ ਉਹ ਯੂਨੀਵਰਸਲ ਲਾਈਫ ਜਿਹੜੀ ਆ ਉਹ ਜ਼ਿਆਦਾ ਲੋਕਾਂ ਦੁਆਰਾ ਪਸੰਦ ਕੀਤੀ ਜਾਂਦੀ ਹੈ, ਪਰ ਇਹ ਜ਼ਰੂਰੀ ਨਹੀਂ ਵੀ ਹਰ ਕੋਈ ਉਹ ਪਲਾਨ ਹੀ ਮਾੜਾ ਹੈ।
ਨੀਡ ਚੇਂਜ ਹੋ ਸਕਦੀ ਆ ਟਾਈਮ ਦੇ ਅਕੋਰਡਿੰਗਲੀ, ਕਿ ਅੱਜ ਨੀਡ ਹੋਰ ਸੀਗੀ, ਕੱਲ੍ਹ ਨੂੰ ਹੋਰ ਪੈ ਗਈ, ਅਸੀਂ ਉਹਨੂੰ ਅਫੋਰਡ ਕਰ ਪਾ ਰਹੇ ਹਾਂ, ਨਹੀਂ ਕਰ ਪਾ ਰਹੇ, ਉਹਨਾਂ ਚੀਜ਼ਾਂ ਨੂੰ ਧਿਆਨ ਦੇਣ ਦੀ ਲੋੜ ਹੈ।
ਉਹਨਾਂ ਨੂੰ ਦੇਣ ਦੀ ਲੋੜ ਆ। ਪਲਾਨ ਕੋਈ ਮਾੜਾ ਚੰਗਾ ਨਹੀਂ। ਨਿਊਲੀ ਜਿਨ੍ਹਾਂ ਨੇ ਆਪਣੀ ਲਾਈਫ ਸਟਾਰਟ ਕੀਤੀ ਹੁੰਦੀ ਆ, ਉਹਨਾਂ ਕੋਲ ਇੰਨਾ ਬਜਟ ਨਹੀਂ ਹੁੰਦਾ, they will go for term insurance। ਪਰ ਯੂਨੀਵਰਸਲ ਲਾਈਫ ਆ, ਉਹਦਾ ਮੇਨ ਪਰਪਸ ਜਿਹੜਾ ਭਾਜੀ ਉਹ ਇੰਸ਼ੋਰੈਂਸ, ਇਨਵੈਸਟਮੈਂਟ ਨਹੀਂ।
ਬਿਲਕੁਲ ਠੀਕ ਹੈ, ਨਾਲੇ ਇੱਕ ਰਾਈਡਰ ਲੱਗ ਗਿਆ, ਤੁਸੀਂ ਫਾਇਦਾ ਲੈ ਸਕਦੇ।
ਪਰ ਹਾਂ, ਉਹਦਾ ਫਾਇਦਾ ਤੁਹਾਨੂੰ ਮਿਲ ਸਕਦਾ ਐਜ਼ ਅ ਇਨਵੈਸਟਮੈਂਟ, ਬਟ ਜੇ ਟੋਟਲੀ ਕੋਈ ਐਡਵਾਈਜ਼ਰ ਤੁਹਾਨੂੰ ਇਹ ਕਹਿ ਰਿਹਾ ਵਾ ਵੀ ਇਹਨੂੰ ਬਿਲਕੁਲ ਇਨਵੈਸਟਮੈਂਟ ਲਈ ਯੂਜ਼ ਕਰ ਲਓ, ਫਿਰ ਉਹ ਰੋਂਗ।
ਯਾਦ ਰੱਖਣਾ, ਕੱਲ੍ਹ ਕਦੀ ਨਹੀਂ ਆਉਂਦਾ, ਸ਼ੁਰੂਆਤ ਅੱਜ ਤੋਂ ਹੀ ਕਰਨੀ ਪੈਂਦੀ ਹੈ। VTV-PUNJABI ਦੇਖ ਰਹੇ ਦੇਸ਼ ਵਿਦੇਸ਼ ਤੋਂ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਹਰ ਵਾਰ ਦੀ ਤਰ੍ਹਾਂ ਅੱਜ ਮੈਂ ਤੁਹਾਡੇ ਨਾਲ ਇੱਕ ਨਵੇਂ ਟੌਪਿਕ ਤੇ ਰੂਬਰੂ ਹੋਣ ਲੱਗਿਆ। ਗੱਲਬਾਤ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਮੇਰਾ ਹਰ ਵਾਰ ਦੀ ਤਰ੍ਹਾਂ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਆਓ ਪਹਿਲਾਂ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ ਹਾਂ। ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਵੀ VTV-PUNJABI ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਆਦਾਬ।
ਤੇ ਪ੍ਰੋਫੈਸਰ ਸਾਹਿਬ, ਜਿਸ ਤਰ੍ਹਾਂ ਮੈਂ ਦੱਸਿਆ ਵੀ ਸ਼ੁਰੂਆਤ ਅੱਜ ਤੋਂ ਹੀ ਕਰਨੀ ਚਾਹੀਦੀ ਆ, ਕੱਲ੍ਹ ਕਦੀ ਨਹੀਂ ਆਉਂਦਾ।
ਕਹਿੰਦੇ ਆ, कल करे सो आज कर, आज करे सो अब, पल में परले होए ਤਾਂ ਬਹੁਰੀ ਕਬ ਕਰੇਗਾ।
ਸੋ ਕਹਿਣ ਦਾ ਮਤਲਬ ਇਹ ਆ ਵੀ ਕਦੀ ਵੀ ਕੱਲ੍ਹ ਨਹੀਂ ਆਉਂਦਾ। ਕਈ ਵਾਰੀ ਆਪਾਂ ਦੇਖਦੇ ਸੀ ਨਾ, ਆਪਣੇ ਲਿਖਿਆ ਹੁੰਦਾ ਸੀ ਅੱਜ ਨਗਦ ਕੱਲ੍ਹ ਉਧਾਰ।
ਹਾਂਜੀ।
ਕਿਉਂਕਿ ਕੱਲ੍ਹ ਤਾਂ ਆਉਣਾ ਹੀ ਨਹੀਂ।
ਬਿਲਕੁਲ।
ਸੋ ਕਈ ਵਾਰੀ ਆਪਾਂ ਕੱਲ੍ਹ ਕੱਲ੍ਹ ਕਰਦੇ ਕੰਮ ਬਹੁਤ ਲੇਟ ਹੋ ਜਾਂਦਾ, ਇਸ ਲਈ ਅੱਛੀ ਗੱਲ ਆ ਵੀ ਅੱਜ ਹੀ ਕਰ ਲੈਣਾ ਚਾਹੀਦਾ। ਇੱਕ ਤਾਂ ਕੱਲ੍ਹ ਆਉਣ ਦੇ ਨਾਲ ਹੋ ਸਕਦਾ ਉਹ ਕੰਮ ਜਿਹੜਾ ਸਾਨੂੰ ਬਹੁਤ ਜ਼ਿਆਦਾ ਮਹਿੰਗਾ ਪਵੇ ਤੇ ਜਾਂ ਜਿਹਦੀ ਕਦੀ ਭਰਪਾਈ ਵੀ ਨਾ ਕੀਤੀ ਜਾ ਸਕੇ।
ਤੇ ਜਾਂ ਉਹ ਕੰਮ ਹੋਵੇ ਹੀ ਨਾ।
ਬਿਲਕੁਲ ਜੀ, ਟਾਈਮ ਹੁੰਦਾ ਜੀ ਹਰ ਚੀਜ਼ ਦਾ।
ਬਿਲਕੁਲ।
ਵੀ ਆਪਾਂ ਹੁਣ ਅੱਜ ਜਿਹੜਾ ਕੰਮ ਕਰਨਾ ਸੀ, ਉਹ ਅੱਜ ਦੇ 24 ਘੰਟੇ 'ਚ ਤਾਂ ਬਹੁਮੁੱਲ ਮਿੰਟ ਸੈਕਿੰਡ ਜਿਹੜੇ ਸਾਨੂੰ ਪ੍ਰਮਾਤਮਾ ਨੇ ਦਿੱਤੇ ਆ, ਹੀਰੇ ਮੋਤੀਆਂ ਤੋਂ ਵੀ ਮਹਿੰਗੇ ਨੇ, ਤੇ ਉਹ ਲੁਟਾਣੇ ਹੁੰਦੇ ਆ ਜੀ। ਉਹ ਜੇ ਆਪਾਂ ਸੋ ਕੇ ਗਵਾਰ ਕੇ ਜਾਂ ਕੱਲ੍ਹ ਤੇ ਪਾ ਕੇ ਵੀ ਬਣਾ ਲਈਏ, ਉਹ ਸਾਡੀ ਆਪਣੀ ਮਰਜ਼ੀ ਹੈ।
ਬਿਲਕੁਲ ਜੀ। ਤੇ ਅੱਜ ਅਸੀਂ ਜਿਹੜੀ ਗੱਲਬਾਤ ਕਰਨੀ ਆ, ਆਪਣੀ ਪ੍ਰੋਟੈਕਸ਼ਨ ਦੀ ਗੱਲਬਾਤ ਕਰਨੀ ਆ, ਚਾਹੇ ਉਹ ਪ੍ਰੋਟੈਕਸ਼ਨ ਸਾਡੀ ਆਪਣੀ ਹੋਵੇ, ਚਾਹੇ ਸਾਡੇ ਪਰਿਵਾਰ ਦੀ ਹੋਵੇ, ਚਾਹੇ ਸਾਡੀ ਆਪਣੀ ਸੁਸਾਇਟੀ ਦੀ ਹੋਵੇ।
ਬਿਲਕੁਲ। ਬਿਲਕੁਲ।
ਤੇ ਇਹਦੇ ਵਿੱਚ ਜੋ ਅਸੀਂ ਪਾਸਟ ਵਿੱਚ ਕਰਕੇ ਆਏ ਆ, ਉਹਦਾ ਅੱਜ ਸਾਡੇ ਪ੍ਰੈਜ਼ੈਂਟ ਦੇ ਵਿੱਚ ਕੀ ਅਸਰ ਹੋ ਰਿਹਾ ਤੇ ਜਾਂ ਉਸ ਦਾ ਅਸਰ ਅੱਗੇ ਸਾਡੇ ਫਿਊਚਰ ਦੇ ਵਿੱਚ ਕੀ ਪੈਣਾ ਹੈ। ਤੇ ਜੇ ਮੈਂ ਗੱਲ ਸ਼ੁਰੂ ਕਰਾਂ ਵੀ ਜਿਸ ਤਰ੍ਹਾਂ ਅਸੀਂ ਜੋ ਪਾਸਟ ਦੇ ਵਿੱਚ ਆਪਣੇ ਵਾਸਤੇ ਕੋਈ ਆਪਣੀ ਸਿਕਿਉਰਿਟੀ ਦੇ ਲਾਈਕ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਕੀਤੀ ਆ, ਤੇ ਉਹ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਵੀ ਜੇ ਅਸੀਂ ਪਾਸਟ ਦੇ ਵਿੱਚ ਕੀਤੀ ਆ ਤੇ ਉਹਦਾ ਅਸਰ ਅੱਗੇ ਜਾ ਕੇ ਕੀ ਪੈਣਾ ਆ।
ਬਿਲਕੁਲ।
ਬਟ ਇਹਦੇ ਨਾਲ ਇੱਕ ਸਵਾਲ ਮੈਂ ਹੋਰ ਤੁਸੀਂ ਲੈ ਲਿਓ ਵੀ ਜਿੱਥੋਂ ਅਸੀਂ ਕੋਈ ਪ੍ਰੋਟੈਕਸ਼ਨ ਲਈ ਆ ਜਾਂ ਇੰਸ਼ੋਰੈਂਸ ਲਈ ਆ ਜਾਂ ਕੋਈ ਇਨਵੈਸਟਮੈਂਟ ਐਸੀ ਕੀਤੀ ਆ, ਜਿਹੜੀਆਂ ਉਹ ਕੰਪਨੀਆਂ ਹੈਗੀਆਂ ਨੇ, ਉਹਨਾਂ ਦੇ ਉੱਤੇ ਸਾਡਾ ਯਕੀਨ ਕਿਸ ਤਰ੍ਹਾਂ ਹੋਣਾ ਚਾਹੀਦਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤੁਸੀਂ ਪ੍ਰੋਟੈਕਸ਼ਨ ਦੀ ਗੱਲ ਕੀਤੀ ਆ। ਇਹ ਪ੍ਰੋਟੈਕਸ਼ਨ ਜਾਂ ਕੋਈ ਵੀ ਆਪਾਂ ਇਨਵੈਸਟਮੈਂਟ ਜਾਂ ਕੋਈ ਵੀ ਇੰਸ਼ੋਰੈਂਸ ਨਾ, ਇੱਕ ਐਗਜ਼ਾਮਪਲ ਤੌਰ ਤੇ ਲੈ ਕੇ ਚੱਲੀਏ, ਜਿੱਦਾਂ ਕਿ ਆਪਾਂ ਘਰ ਦੇ ਵਿੱਚ ਕੋਈ ਫਲ ਵਾਲਾ ਬੂਟਾ ਲਾਉਂਦੇ। ਜੇ ਅੱਜ ਤੋਂ 15-20 ਸਾਲ ਪਹਿਲਾਂ ਕੋਈ ਘਰ ਵਿੱਚ ਕੋਈ ਬੂਟਾ ਲੱਗਿਆ ਸੀ ਤੇ ਅੱਜ ਉਹ ਫਲ ਖਾ ਰਹੇ ਆ, ਸਾਰੇ ਪਰਿਵਾਰ ਸਾਡਾ ਖਾ ਰਿਹਾ, ਸਾਡੇ ਬੱਚੇ ਅੱਗੇ ਵੀ ਖਾਂਦੇ ਰਹਿਣ। ਤੇ ਜੇ ਅੱਜ ਨਹੀਂ ਲਾਇਆ ਸੀ ਤਾਂ ਹੁਣ ਵੀ ਲਾ ਸਕਦੇ ਆ ਤੇ ਸਾਡੇ ਬੱਚੇ ਅੱਗੇ ਖਾਣਗੇ। ਸੋ ਪ੍ਰੋਟੈਕਸ਼ਨ ਜਿਹੜੀ ਆ, ਜਿਸ ਟਾਈਮ ਜਦੋਂ ਉਹ ਬੂਟਾ ਲੱਗਦਾ ਜਾਂ ਜਦੋਂ ਵੀ ਉਹ ਸਟਾਰਟ ਕੀਤੀ ਜਾਂਦੀ, ਉਹ ਕਿਸੇ ਪਰਪਸ ਨਾਲ ਕੀਤੀ ਜਾਂਦੀ ਹੈ, ਉਹ ਉਸ ਸਮੇਂ ਦੇ ਪਰਪਸ ਦੇ ਹਿਸਾਬ ਨਾਲ ਹੁੰਦੀ ਆ। ਹੋ ਸਕਦਾ ਤੁਸੀਂ ਦੇਖਿਆ ਹੋਣਾ ਕਈ ਵਾਰੀ ਘਰ ਵਿੱਚ ਬੂਟਾ ਬੜੇ ਪਿਆਰ ਨਾਲ ਲਾਇਆ ਜਾਂਦਾ ਹੈ, ਅੱਜ ਤੋਂ ਸਾਲ, 2 ਸਾਲ, 10-20 ਸਾਲ ਬਾਅਦ ਉਹ ਬੂਟਾ ਸਹੀ ਨਹੀਂ ਲੱਗਦਾ ਘਰ ਦੇ ਵਿੱਚ, ਰਸਤੇ 'ਚ ਆਉਣ ਲੱਗ ਪੈਂਦਾ, ਵਢਾਉਣਾ ਪੈ ਜਾਂਦਾ, ਕੁਝ ਬੰਦ ਕਰਨਾ। ਉਸੇ ਹਿਸਾਬ ਨਾਲ ਵੀ ਜਿਹੜੀ ਪ੍ਰੋਟੈਕਸ਼ਨ ਆਪਾਂ ਪਿਛਲੇ ਸਾਲਾਂ 'ਚ ਲਈ ਹੁੰਦੀ ਆ, ਉਹ ਕਿਸੇ ਮਕਸਦ ਕਰਕੇ ਲਈ ਹੁੰਦੀ ਆ। ਜੇ ਕਿਸੇ ਬੰਦੇ ਨੇ ਸਾਨੂੰ ਦਿੱਤੀ ਆ ਤੇ ਉਹਨੂੰ ਵੱਢਣਾ ਤੋਂ ਪਹਿਲਾਂ 100 ਵਾਰ ਜ਼ਰੂਰ ਸੋਚਣਾ ਚਾਹੀਦਾ। ਤੇ ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਕੰਪਨੀਆਂ ਦੀ, ਇੱਕ ਮੈਂ ਆਪਣੇ ਦਰਸ਼ਕਾਂ ਨਾਲ ਇਹ ਜ਼ਰੂਰ ਸਾਂਝਾ ਕਰਨਾ ਚਾਹੁੰਦਾ ਆ ਵੀ ਕੈਨੇਡਾ ਦੇ ਵਿੱਚ ਅਗਰ ਕੋਈ ਵੀ ਕੰਪਨੀ ਰਜਿਸਟਰ ਆ, ਦੇਖੋ ਉੱਦਾਂ ਕਿਸੇ ਨੂੰ ਪੈਸੇ ਫੜਾ ਦਿਓ ਵੱਖਰੀ ਗੱਲ ਆ, ਜੇ ਰਜਿਸਟਰਡ ਆ ਤਾਂ ਉਹਦੀ ਜਿਹੜੀ ਆ ਗਾਰੰਟੀ ਹੁੰਦੀ ਆ ਬਿਲਕੁਲ ਵੀ 85% ਵੀ ਉਹ ਪੈਸੇ ਜਿਹੜੇ ਤੁਹਾਡੇ ਡੁੱਬ ਨਹੀਂ ਸਕਦੇ। ਉਹ ਇੱਕ ਇੰਸ਼ੋਰੈਂਸ ਨਾਂ ਦੀ ਇੱਕ ਸੰਸਥਾ ਹੈ ਜਿਹੜੀ ਗਵਰਨਮੈਂਟ ਦੀ ਆ, ਉਹ ਇੰਸ਼ੋਰ ਕਰਦੀ ਆ ਵੀ ਉਹ ਕੰਪਨੀ ਜਿਹੜੀ ਆ ਅਗਰ ਡੁੱਬਦੀ ਆ, ਅੱਜ ਤੱਕ ਸਿਰਫ 5 ਤੋਂ 6 ਕੰਪਨੀਆਂ ਹੀ ਡੁੱਬੀਆਂ ਤੇ ਉਹਨਾਂ ਦੇ ਵੀ 90% ਤੋਂ ਜ਼ਿਆਦਾ ਪੈਸੇ ਜਿਹੜੇ ਆ ਪਬਲਿਕ ਨੂੰ ਮਿਲੇ ਆ।
ਜਿਸ ਤਰ੍ਹਾਂ ਲੋਕਾਂ ਦਾ ਯਕੀਨ ਹੈਗਾ ਜਿਹੜਾ, ਉਹ ਬੈਂਕ ਦੇ ਉੱਪਰ ਜ਼ਿਆਦਾ ਹੁੰਦਾ ਆ ਤੇ ਇੰਸ਼ੋਰੈਂਸ ਦੇ ਉੱਪਰ ਘੱਟ ਬਣਦਾ ਆ।
ਬਿਲਕੁਲ ਬਿਲਕੁਲ।
ਤੇ ਇਹ ਵੀ
ਕਈ ਵਾਰੀ ਆਪਣਾ ਯਕੀਨ ਘੱਟ ਬਣਦਾ, ਕਈ ਵਾਰੀ ਜਿਹੜੇ ਇੰਸ਼ੋਰੈਂਸ ਕਰਦੇ ਆ, ਐਡਵਾਈਜ਼ਰ ਆ, ਉਹੀ ਐਸੇ ਕੰਮ ਕਰ ਜਾਂਦੇ ਆ, ਉਹ ਬਣਨ ਵੀ ਨਹੀਂ ਦਿੰਦੇ।
ਬਿਲਕੁਲ ਜੀ, ਬਿਲਕੁਲ। ਬਾਕੀ ਜੇ ਮੈਂ ਹੁਣ ਬੈਂਕਾਂ ਦੀ ਵੀ ਗੱਲ ਕਰਾਂ ਤੇ ਦੋਨਾਂ ਦਾ ਕੰਪੈਰੀਜ਼ਨ ਜੇ ਆਪਸ 'ਚ ਕਰਾਂ, ਮੰਨ ਲਓ 1 ਮਿਲੀਅਨ ਦਾ ਤੁਸੀਂ TFSA ਜਾਂ ਕੋਈ ਕੁਝ ਵੀ ਕਰਾਇਆ, ਇੰਸ਼ੋਰੈਂਸ ਕੰਪਨੀ ਕੋ ਕਰਾਇਆ ਤੇ ਦੂਜੇ ਪਾਸੇ ਤੁਸੀਂ ਬੈਂਕ ਕੋ ਕਰਾਇਆ, ਦੋਨੇ ਹੀ ਗਰੰਟਡ ਨੇ, ਪਰ ਬੈਂਕ ਜਿਹੜਾ ਆ ਉਹ 1 ਲੱਖ ਡਾਲਰ ਲਈ ਗਰੰਟਡ ਆ ਮੈਕਸਿਮਮ। ਉਸ ਤੋਂ ਉੱਪਰ ਅਗਰ ਤੁਹਾਡਾ ਕੋਈ ਅਮਾਉਂਟ ਉਹਦੇ ਵਿੱਚ ਹੈਗਾ ਆ, ਡਜ਼ਨਟ ਮੈਟਰ। ਬਟ ਅਗਰ ਤੁਸੀਂ ਇੰਸ਼ੋਰੈਂਸ ਕੰਪਨੀਆਂ ਜਾਂਦੇ ਆ ਤਾਂ 85 ਤੋਂ 90% ਤੱਕ ਜਿਹੜਾ ਤੁਹਾਡਾ ਆ ਉਹ ਸਿਕਿਉਰ ਆ। ਸੋ ਕਹਿਣ ਦਾ ਮਤਲਬ ਕੋਈ ਵੀ ਕੰਪਨੀ ਜਿਹੜੀ ਆ ਡੁੱਬਦੀ ਨਹੀਂ। ਹਾਂ, ਏਜੰਟ ਕਈ ਵਾਰੀ, ਐਡਵਾਈਜ਼ਰ ਕਈ ਵਾਰੀ ਇਦਾਂ ਦੀ ਗੱਲਾਂ ਕਰ ਜਾਂਦੇ ਨੇ ਵੀ ਉਹ ਡਰਾ ਕੇ, ਧਮਕਾ, ਮਤਲਬ ਥੋੜਾ ਡਰ ਪਾ ਕੇ ਵੀ ਇਹ ਤਾਂ ਤੁਸੀਂ ਕਿਹਤੋਂ ਕਰਾ ਲਿਆ ਜੀ, ਇਹ ਤਾਂ ਕੰਪਨੀ ਮਾੜੀ ਆ ਜਾਂ ਇਹ ਪਲਾਨ ਮਾੜਾ ਹੈ। ਜ਼ਿਆਦਾਤਰ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ, ਇਹ ਪਲਾਨ ਬਹੁਤ ਮਾੜਾ ਆ।
ਮੈਂ ਇਸ ਟੌਪਿਕ ਤੇ ਆਉਣਾ ਚਾਹੁੰਦਾ ਆ।
ਹਾਂਜੀ ਹਾਂਜੀ
ਬਟ ਇਹ ਤੋਂ ਪਹਿਲਾਂ ਮੈਂ ਇਹ ਜਾਣਨਾ ਚਾਹੁੰਦਾ ਆ, ਜਿਹੜੀ ਸਾਡੀ ਪ੍ਰੋਟੈਕਸ਼ਨ ਜਾਂ ਇੰਸ਼ੋਰੈਂਸ ਜਾਂ ਇਨਵੈਸਟਮੈਂਟ ਹੈਗੀ ਆ, ਇਹ ਕਿਹੜੇ ਕਿਹੜੇ ਪ੍ਰੋਡਕਟ ਹੈਗੇ ਆ ਤੇ ਇਹਨਾਂ ਦੀ ਥੋੜੀ ਬੈਕਗ੍ਰਾਉਂਡ ਬਾਰੇ ਦੱਸੋ, ਕਦੋਂ ਸ਼ੁਰੂ ਹੋਏ ਆ ਤੇ ਇਹ ਕਿੰਨੇ ਐਗਜ਼ਿਸਟ ਕਰਦੇ ਆ ਮਾਰਕੀਟ ਦੇ ਵਿੱਚ?
ਦੇਖੋ ਜੀ, ਜੇ ਮੈਂ ਇਕੱਲੀ ਪਹਿਲਾਂ ਲਾਈਫ ਇੰਸ਼ੋਰੈਂਸ ਦੀ ਗੱਲ ਕਰਾਂ, ਲਾਈਫ ਇੰਸ਼ੋਰੈਂਸ ਮੇਨਲੀ ਜੀ ਤਿੰਨ ਤਰ੍ਹਾਂ ਦੇ, ਉਹ ਤਾਂ ਦੋ ਤਰ੍ਹਾਂ ਦੇ ਪਲਾਨ ਹੁੰਦੇ ਆ, ਪਰ ਦੋ ਦੇ ਅੱਗੇ ਜਾ ਕੇ ਤਿੰਨ ਬਣ ਜਾਂਦੇ ਆ। ਜੇ ਮੈਂ ਤਿੰਨ ਤਰ੍ਹਾਂ ਦੇ ਪਲਾਨ ਜੀ, ਇੱਕ ਤਾਂ ਹੋਲ ਲਾਈਫ ਹੁੰਦੀ ਹੈ, ਇੱਕ ਯੂਨੀਵਰਸਲ ਲਾਈਫ ਇੰਸ਼ੋਰੈਂਸ ਹੁੰਦੀ ਹੈ ਤੇ ਨਾਲ ਇੱਕ ਟਰਮ ਇੰਸ਼ੋਰੈਂਸ ਹੁੰਦੀ ਹੈ। ਜਿਹੜੀ ਹੋਲ ਲਾਈਫ ਤੇ ਟਰਮ ਇੰਸ਼ੋਰੈਂਸ ਆ, ਇਹ ਤਾਂ ਜਦੋਂ ਦਾ ਕੈਨੇਡਾ ਦੇ ਵਿੱਚ ਇੰਸ਼ੋਰੈਂਸ ਇੰਡਸਟਰੀ ਸ਼ੁਰੂ ਹੋਈ ਆ, ਇਹ ਜਦੋਂ ਆਪਾਂ ਹੁਣ ਰੀਸੈਂਟਲੀ ਕੈਨੇਡਾ ਡੇ ਮਨਾ ਕੇ ਹਟੇ ਆ, 1867 ਵਿੱਚ ਕੈਨੇਡਾ ਬਣਿਆ ਸੀ, ਉਦੋਂ ਹੀ ਤਕਰੀਬਨ ਕੰਪਨੀਆਂ ਜਿਹੜੀਆਂ ਇੰਸ਼ੋਰੈਂਸ ਕਰਦੀਆਂ ਪਈਆਂ, ਉਦੋਂ ਤੋਂ ਹੀ ਹੋਲ ਲਾਈਫ ਤੇ ਨਾਲ ਟਰਮ ਇੰਸ਼ੋਰੈਂਸ ਚੱਲਦੀ ਪਈ ਹੈ। ਤੇ ਕਿਉਂਕਿ ਸਮੇਂ ਦੇ ਨਾਲ ਜਿੱਦਾਂ ਚੇਂਜਸ ਆਉਂਦੀਆਂ ਆ ਤੇ ਪਬਲਿਕ ਜਿਹੜੀ ਆ ਉਹ ਇਨਵੈਸਟਮੈਂਟ ਵੱਲ ਵੀ ਧਿਆਨ ਦੇਣਾ ਚਾਹੁੰਦੀ, ਇਸ ਕਰਕੇ 1983 ਦੇ ਵਿੱਚ ਗਵਰਨਮੈਂਟ ਨੇ ਅਪਰੂਵ ਕੀਤੀ ਆ ਇੱਕ ਯੂਨੀਵਰਸਲ ਲਾਈਫ, ਉਹ ਉਦੋਂ ਤੋਂ ਚੱਲ ਰਹੀ ਆ। ਸੋ ਕਹਿਣ ਦਾ ਮਤਲਬ ਜਿੰਨੇ ਵੀ ਗਵਰਨਮੈਂਟ ਪਲਾਨ ਨੇ ਉਹ ਸਾਰੇ ਰਜਿਸਟਰਡ ਨੇ, ਕੋਈ ਵੀ ਪਲਾਨ ਮਾੜਾ ਨਹੀਂ ਹੈਗਾ। ਅਗਰ ਮਾੜਾ ਹੋਵੇ ਤਾਂ ਗਵਰਨਮੈਂਟ ਉਹਨੂੰ ਕਿਉਂ ਦੇਵੇ?
ਬਿਲਕੁਲ।
ਹੋ ਸਕਦਾ ਤੁਹਾਡੇ ਲਈ ਸੂਟੇਬਲ ਨਾ ਹੋਵੇ, ਪਰ ਜਿਸ ਵੀ ਐਡਵਾਈਜ਼ਰ ਨੇ ਅਗਰ ਤੁਹਾਨੂੰ ਕੋਈ ਪਲਾਨ ਦਿੱਤਾ ਆ ਤੇ ਉਹ ਅਗਰ ਤੁਹਾਡੀ FNA, financial need analysis ਕਰਕੇ ਦਿੱਤਾ ਤੇ ਉਹ ਤੁਹਾਡੇ ਲਈ ਵਧੀਆ ਹੋ ਸਕਦਾ। ਐਵੇਂ ਕਿਸੇ ਦੀ ਟਿਕਟੌਕ ਤੇ ਵੀਡੀਓ ਦੇਖ ਕੇ
ਇਹੀ ਮੈਂ ਗੱਲ ਕਰਨੀ ਚਾਹੁੰਦਾ ਸੀਗਾ, ਕਿਉਂਕਿ ਕਾਫੀ ਫੋਨ ਆਏ ਸੀਗੇ ਬਈ ਆਪਣੇ ਕੋਲ ਇਹ ਪਲਾਨ ਹੈਗੇ ਆ, ਪਰ ਅਸੀਂ ਇੱਕ ਟਿਕਟੌਕ ਤੇ ਵੀਡੀਓ ਦੇਖੀ ਆ, ਖਾਸ ਕਰਕੇ ਯੂਨੀਵਰਸਲ ਲਾਈਫ ਨੂੰ ਬਹੁਤ ਜ਼ਿਆਦਾ ਟਾਰਗੇਟ ਕੀਤਾ ਜਾਂਦਾ।
ਦੇਖੋ ਜੀ, ਯੂਨੀਵਰਸਲ ਲਾਈਫ ਇੰਸ਼ੋਰੈਂਸ ਦੇ ਵਿੱਚ ਤੇ ਹੋਲ ਲਾਈਫ ਦੇ ਵਿੱਚ ਕੋਈ ਸਿਰਫ ਇੰਨਾ ਹੀ ਫਰਕ ਆ। ਹੈਗੀਆਂ ਦੋਨੇ ਇੰਸ਼ੋਰੈਂਸਾਂ ਜਿਹੜੀਆਂ ਆ ਉਹ ਟਰਮ, ਮਤਲਬ ਬਿਲਕੁਲ ਪਰਮਾਨੈਂਟ ਲਾਈਫ ਟਾਈਮ ਚੱਲਦੀਆਂ। ਫਰਕ ਸਿਰਫ ਇੰਨਾ ਵੀ ਹੋਲ ਲਾਈਫ ਦੇ ਵਿੱਚ ਸਾਰੀ ਇਨਵੈਸਟਮੈਂਟ, ਤੁਹਾਡੇ ਫੰਡ ਕਿੱਥੇ ਜਾਣੇ ਨੇ, ਉਹ ਹੱਕ ਉਹ ਹੈਗੀ ਆ ਕੰਪਨੀ ਦੇ ਹੱਥ ਵਿੱਚ। ਉਹ ਕੰਪਨੀ ਤੁਹਾਨੂੰ ਇੱਕ ਗਿਣਾ ਮਿੱਥਿਆ ਜੋ ਵੀ ਜੇ ਕੰਪਨੀ ਪ੍ਰੋਫਿਟ ਕਮਾਉਂਦੀ ਆ, ਤੁਹਾਨੂੰ ਬੋਨਸ ਦਿੰਦੀ ਆ ਤੇ ਤਕਰੀਬਨ 5 ਤੋਂ 6% ਬੋਨਸ ਮਿਲਦਾ ਵੀ ਆ। ਪਰ ਜਿਹੜੀ ਯੂਨੀਵਰਸਲ ਲਾਈਫ ਆ, ਉਹਦੇ ਵਿੱਚ ਕੀ ਆ, ਸਾਰਾ ਕੰਟਰੋਲ ਤੁਹਾਡੇ ਹੱਥ। ਅਗਰ ਤੁਸੀਂ ਸਹੀ ਤਰੀਕੇ ਨਾਲ ਮੈਨੇਜ ਕਰਦੇ ਆ, ਇਹ ਆ ਵੀ ਯੂਨੀਵਰਸਲ ਲਾਈਫ ਨੂੰ ਸਿਰਫ ਤੇ ਸਿਰਫ ਇੰਨਾ ਧਿਆਨ ਦੇਣਾ ਪੈਂਦਾ ਵੀ ਉਹਨੂੰ ਹਰ ਸਾਲ ਉਹਦੇ ਰਿਵਿਊ ਜ਼ਰੂਰ ਕਰਨਾ ਪੈਂਦਾ ਵੀ ਫੰਡ ਕਿੱਥੇ ਲੱਗੇ ਨੇ। ਤੁਹਾਡੇ ਕੋਲ ਚੋਇਸ ਨੇ, ਫਲੈਕਸੀਬਿਲਿਟੀ ਬੜੀ ਆ। ਇਸ ਕਰਕੇ ਕਈ ਵਾਰੀ ਉਹ ਯੂਨੀਵਰਸਲ ਲਾਈਫ ਜਿਹੜੀ ਆ ਉਹ ਜ਼ਿਆਦਾ ਲੋਕਾਂ ਦੁਆਰਾ ਪਸੰਦ ਕੀਤੀ ਜਾਂਦੀ ਹੈ। ਪਰ ਜੇ ਕਈ ਵਾਰ ਲੋਕਾਂ ਦਾ ਡਰ ਇਹ ਪੇਸ਼ ਕੀਤਾ, ਕਿਉਂਕਿ ਅੱਜ ਦੀ ਡੇਟ ਵਿੱਚ ਕਈ ਵਾਰੀ ਕੀ ਹੁੰਦਾ, ਜਿਹੜੀ ਚੀਜ਼ ਜ਼ਿਆਦਾ ਵਿਕਦੀ ਆ ਨਾ, ਉਹਨੂੰ ਹੀ ਡਾਊਨ ਕਰ ਦਿਓ, ਡਰਾ ਦਿਓ ਅਗਰ ਆਪਾਂ ਡਰ ਪਾਵਾਂਗੇ ਕਿਸੇ ਤੇ, ਤੇ ਸਾਨੂੰ ਕਲਾਇੰਟ ਲੱਭਣ ਦੀ ਲੋੜ ਨਹੀਂ ਪੈਣੀ। ਕਲਾਇੰਟ ਸਾਨੂੰ ਆਪ ਫੋਨ ਕਰਨਗੇ, ਉਹ ਮੇਰੇ ਕੋਲ ਵੀ ਆਹੀ ਆ, ਇਹਦਾ ਕੀ ਕਰੀਏ?
ਇੱਕ ਚੀਜ਼ ਹੋਰ ਆ, ਜੇ ਯੂਨੀਵਰਸਲ, ਜਿਸ ਤਰ੍ਹਾਂ ਤੁਸੀਂ ਦੱਸਿਆ ਵੀ ਉੱਥੇ ਐਡਵਾਈਜ਼ਰ ਨੂੰ ਵੀ ਧਿਆਨ ਦੇਣ ਦੀ ਜ਼ਿਆਦਾ ਲੋੜ ਆ, ਮਿਹਨਤ ਜ਼ਿਆਦਾ ਆ।
ਬਿਲਕੁਲ ਜੀ, ਮਿਹਨਤ ਟਰਮ ਇੰਸ਼ੋਰੈਂਸ ਤੇ ਹੋਲ ਲਾਈਫ ਦੇ ਵਿੱਚ ਮੈਂ ਦੱਸਣਾ ਵੈਰੀ ਈਜ਼ੀ, ਇੱਕ ਵਾਰੀ ਪਲਾਨ ਕੀਤਾ, ਮੁੜ ਕੇ ਉਹਦੇ ਵਿੱਚ ਕੋਈ ਚੇਂਜਸ ਨਹੀਂ ਕਰ ਸਕਦੇ ਸੀ।
ਬਾਕੀ ਕੰਮ ਥੋੜਾ ਸੌਖਾ ਆ।
ਪਰ ਯੂਨੀਵਰਸਲ ਲਾਈਫ ਦੇ ਵਿੱਚ ਅਗਰ ਤੁਹਾਨੂੰ ਕਿਸੇ ਐਡਵਾਈਜ਼ਰ ਨੇ ਦਿੱਤੀ ਆ ਜਾਂ ਤੁਸੀਂ ਲੈਣਾ ਚਾਹੁੰਦੇ ਆ, ਉਹਦੇ ਵਿੱਚ ਐਡਵਾਈਜ਼ਰ ਵੀ ਗੁਣਵਾਨ ਹੋਣਾ ਚਾਹੀਦਾ। ਐ ਨਹੀਂ ਵੀ ਹੈਗਾ ਵੀ ਹਰ ਕੋਈ ਬੰਦਾ ਯੂਨੀਵਰਸਲ ਵੇਚ ਵੀ ਨਹੀਂ ਸਕਦਾ। ਜਿੱਦਾਂ ਪਿੱਛੇ ਜੇ ਇੱਕ ਆਪਣੀ ਇੱਕ FSRA ਨੇ ਇਹ ਵੀ ਕਰਾਈ ਸੀ ਸਰਵੇ ਵੀ ਉਹਦੇ ਵਿੱਚ ਕਈ ਐਡਵਾਈਜ਼ਰ ਸੀਗੇ ਜਿਹੜੇ ਨਹੀਂ ਵੀ ਇਸ ਕਰਕੇ ਉਣਤਾਈਆਂ ਕਰਦੇ, ਉਣਤਾਈਆਂ ਕੀਤੀਆਂ ਜਿਨ੍ਹਾਂ ਨੇ। ਪਰ ਇਹ ਜ਼ਰੂਰੀ ਨਹੀਂ ਵੀ ਹਰ ਕੋਈ ਉਹ ਪਲਾਨ ਹੀ ਮਾੜਾ ਹੈ। ਕੋਈ ਇੱਕਾ ਦੁੱਕਾ ਐਡਵਾਈਜ਼ਰ ਹੋ ਸਕਦੇ ਆ ਜਿਨ੍ਹਾਂ ਨੂੰ ਪੂਰੀ ਨੌਲੇਜ ਨਾ ਹੋਵੇ, ਪਰ ਅਗਰ ਤੁਹਾਡਾ FNA ਬਣਿਆ, ਤੁਹਾਡੀ ਲੋੜ ਦੇ ਮੁਤਾਬਕ, ਤੁਹਾਡੇ ਬਜਟ ਦੇ ਮੁਤਾਬਕ ਤੁਹਾਨੂੰ ਪਲਾਨ ਮਿਲਿਆ, ਤੇ ਤੁਸੀਂ ਉਹ ਫਿਰ ਕੋਈ ਵੀ ਪਲਾਨ ਮਾੜਾ ਨਹੀਂ ਹੋ ਸਕਦਾ, ਚਾਹੇ ਉਹ ਹੋਲ ਲਾਈਫ ਹੋਵੇ, UL ਹੋਵੇ, ਚਾਹੇ ਟਰਮ ਹੋਵੇ। ਬਿਲਕੁਲ।
ਤੇ ਯਾਨੀ ਕਿ ਨੀਡ ਚੇਂਜ ਹੋ ਸਕਦੀ ਆ ਟਾਈਮ ਦੇ ਅਕੋਰਡਿੰਗਲੀ, ਤੇ ਅੱਜ ਨੀਡ ਹੋਰ ਸੀਗੀ, ਕੱਲ੍ਹ ਨੂੰ ਹੋਰ ਪੈ ਗਈ, ਅਸੀਂ ਉਹਨੂੰ ਅਫੋਰਡ ਕਰ ਪਾ ਰਹੇ ਹਾਂ, ਨਹੀਂ ਕਰ ਪਾ ਰਹੇ, ਉਹਨਾਂ ਚੀਜ਼ਾਂ ਨੂੰ ਧਿਆਨ ਦੇਣ ਦੀ ਲੋੜ ਆ।
ਉਹਨਾਂ ਨੂੰ ਦੇਣ ਦੀ ਲੋੜ ਆ। ਪਲਾਨ ਕੋਈ ਮਾੜਾ ਚੰਗਾ ਨਹੀਂ ਹੈ। ਪਲਾਨ ਸਮੇਂ ਦੇ ਹਿਸਾਬ ਨਾਲ ਹਰ ਪਲਾਨ ਜਿਹੜਾ ਠੀਕ ਹੈ। ਅਗਰ ਤੁਸੀਂ ਅਫੋਰਡ ਕਰ ਸਕਦੇ ਆ ਤੇ then ਕੋਈ ਤੁਸੀਂ ਹੋਲ ਲਾਈਫ ਵੀ ਕਰ ਸਕਦੇ ਆ, UL ਵੀ ਕਰ ਸਕਦੇ ਆ। ਜ਼ਿਆਦਾਤਰ ਕਈ ਵਾਰੀ ਜਿਹੜੇ ਨਿਊ ਇਮੀਗ੍ਰੈਂਟ ਹੁੰਦੇ ਆ ਜਾਂ ਨਿਊਲੀ ਜਿਨ੍ਹਾਂ ਨੇ ਆਪਣੀ ਲਾਈਫ ਸਟਾਰਟ ਕੀਤੀ ਹੁੰਦੀ ਆ, ਉਹਨਾਂ ਕੋਲ ਇੰਨਾ ਬਜਟ ਨਹੀਂ ਹੁੰਦਾ। They will go for term insurance. ਉਹਨਾਂ ਨੂੰ ਲੋੜ ਨਹੀਂ ਹੈਗੀ ਪੈਸੇ ਜ਼ਿਆਦਾ ਲਾਉਣ ਦੀ, ਇਨਵੈਸਟਮੈਂਟ ਕਰਨ ਦੀ। ਕਈ ਲੋਕ ਟਰਮ ਲਾਈਫ ਇੰਸ਼ੋਰੈਂਸ ਨੂੰ ਤੇ TFSA ਨੂੰ ਅਲੱਗ ਮੰਨਦੇ ਨੇ। ਬਿਲਕੁਲ ਸਹੀ ਹੈ, ਜਿੱਦਾਂ ਦੀ ਲੋੜ ਆ ਉਦਾਂ ਦੀ ਹੋਣਾ ਚਾਹੀਦਾ। ਪਰ ਇਹ ਵੀ ਮੈਂ ਦੱਸਣਾ ਚਾਹਨਾ ਵੀ ਇਹ ਆਪਣੇ ਜਿੰਨੇ ਵੀ ਦੇਖ ਰਹੇ ਆ ਵੀ ਜਿਹੜੀ ਯੂਨੀਵਰਸਲ ਲਾਈਫ ਆ, ਉਹਦਾ ਮੇਨ ਪਰਪਸ ਜਿਹੜਾ ਭਾਜੀ ਉਹ ਇੰਸ਼ੋਰੈਂਸ, ਇਨਵੈਸਟਮੈਂਟ ਨਹੀਂ।
ਬਿਲਕੁਲ ਠੀਕ ਹੈ, ਨਾਲੇ ਇੱਕ ਰਾਈਡਰ ਲੱਗ ਗਿਆ, ਤੁਸੀਂ ਫਾਇਦਾ ਲੈ ਸਕਦੇ
ਪਰ ਹਾਂ, ਉਹਦਾ ਫਾਇਦਾ ਤੁਹਾਨੂੰ ਮਿਲ ਸਕਦਾ ਐਜ਼ ਅ ਇਨਵੈਸਟਮੈਂਟ, ਬਟ ਜੇ ਟੋਟਲੀ ਕੋਈ ਐਡਵਾਈਜ਼ਰ ਤੁਹਾਨੂੰ ਇਹ ਕਹਿ ਰਿਹਾ ਵਾ ਵੀ ਇਹਨੂੰ ਬਿਲਕੁਲ ਇਨਵੈਸਟਮੈਂਟ ਲਈ ਯੂਜ਼ ਕਰ ਲਓ, ਫਿਰ ਉਹ ਰੋਂਗ। ਕਿਉਂਕਿ ਮੇਨ ਪਰਪਸ ਇੰਸ਼ੋਰੈਂਸ ਦਾ ਜਿਹੜਾ ਹੈਗਾ, ਕਿਉਂਕਿ ਉਹਦੇ ਵਿੱਚ ਟੈਕਸੇਬਲ ਜਿਹੜਾ ਇੰਟਰਸਟ ਤੁਹਾਨੂੰ ਪੈਣਾ ਆ, ਉਹ ਜਿੰਨਾ ਚਿਰ ਉਹਦੇ ਵਿੱਚ ਪਿਆ ਵਾ ਉਹ ਟੈਕਸ ਸ਼ੈਲਟਰ। ਪਰ ਉਹ ਅਗਰ ਤੁਹਾਨੂੰ ਵਿਡਰਾ ਕਰੋਗੇ ਤੇ then ਉਹ ਸਮੇਂ ਦੇ ਹਿਸਾਬ ਨਾਲ ਪਤਾ ਲੱਗੂਗਾ ਕੀ ਆ। ਪਰ ਇਹ ਉਹ ਮੇਨ ਪਰਪਸ ਜਿਹੜਾ ਆ ਉਹ ਇੰਸ਼ੋਰੈਂਸ। ਅਗਰ ਤੁਹਾਡੀ ਇੰਸ਼ੋਰੈਂਸ ਕਵਰ ਹੋ ਰਹੀ ਆ ਤਾਂ then ਫਿਰ ਪਲਾਨ ਤੁਹਾਡੇ ਲਈ ਵਧੀਆ।
ਬਿਲਕੁਲ, ਜੇ ਜਿਸ ਤਰ੍ਹਾਂ ਤੁਸੀਂ ਮੈਨੂੰ ਫੋਨ ਆਏ ਵੀ ਅਸੀਂ ਆ ਟਿਕਟੌਕ ਦੇਖੀ, ਮੈਨੂੰ ਭੇਜੀਆਂ ਵੀ ਕਈ ਕੰਪਨੀਆਂ ਵਿੱਚ ਨਾਮ ਆ, ਈਵਨ ਸਾਡੀ ਕੰਪਨੀ ਦਾ ਵਿੱਚ ਨਾਮ ਸੀਗਾ।
ਹਾਂਜੀ ਹਾਂਜੀ
ਤੇ ਬਟ ਮੈਂ ਉਹਨਾਂ ਨੂੰ ਫਿਰ ਜਾ ਕੇ ਮਿਲਿਆ ਤੇ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਤੇ ਮੈਂ ਕਿਹਾ ਵੀ ਇੰਨੀ ਜਲਦੀ ਇੱਕਦਮ ਘਬਰਾਹਟ 'ਚ ਨਾ ਆਇਆ ਕਰੋ। ਤੇ ਅਸੀਂ ਕਹਿੰਦੇ ਫਿਰ ਤੁਸੀਂ ਇਹਦੇ ਬਾਰੇ ਕੋਈ ਪ੍ਰੋਪਰ ਗੱਲਬਾਤ ਕਰੋ। ਅਸੀਂ ਕਿਹਾ ਜ਼ਰੂਰ ਕਰਾਂਗੇ ਗੱਲਬਾਤ ਇਹ ਤੇ। ਤੇ ਬਟ ਫਿਰ ਉਹੀ ਗੱਲ ਉੱਥੇ ਉਹੀ ਆ ਜਾਂਦੀ ਆ ਵੀ ਜਦੋਂ ਅਸੀਂ ਕੋਈ ਪਲਾਨ ਨੂੰ ਲੈ ਲੈਂਦੇ ਆ ਤੇ ਇਨ ਫਿਊਚਰ ਦੇ ਵਿੱਚ ਸਾਡੀ ਕੋਈ ਨੀਡ ਡਿਫਰੈਂਟ ਹੋ ਗਈ ਆ ਤੇ ਉਹ ਜ਼ਰੂਰ ਚੈੱਕ ਕਰਨ ਦੀ ਲੋੜ ਹੈ।
ਉਹ ਚੈੱਕ ਕਰਨ ਦੀ ਲੋੜ ਆ। ਨਾਲੇ ਇੱਕ ਹੋਰ ਮੈਂ ਦਰਸ਼ਕਾਂ ਨਾਲ ਇੱਕ ਸਾਂਝੀ ਗੱਲ ਕਰਨਾ ਚਾਹਨਾ ਵੀ ਜਿਹੜਾ ਕੋਈ ਵੀ ਆਪਾਂ ਇੰਸ਼ੋਰੈਂਸ ਪਲਾਨ ਖਰੀਦਦੇ ਆ ਨਾ, ਉਹਦੇ ਭਾਜੀ ਪਹਿਲੇ 2 ਸਾਲ ਕੰਟੈਸਟੇਬਿਲਿਟੀ ਪੀਰੀਅਡ ਕਹਿੰਦਾ ਹੈ ਵੀ ਅਗਰ ਪਹਿਲੇ 2 ਸਾਲ ਦੇ ਵਿੱਚ ਅਗਰ ਕੁਛ ਨਾ ਕੁਛ ਹੈਪਨ ਹੁੰਦਾ ਲਾਈਫ ਦੇ ਨਾਲ, ਤਾਂ ਇੰਸ਼ੋਰੈਂਸ ਕੰਪਨੀ ਇਹ ਚੀਜ਼ ਪ੍ਰੂਫ ਮੰਗ ਸਕਦੀ ਆ ਵੀ ਕਿਤੇ ਝੂਠ ਸੱਚ ਕੋਈ ਗਲਤ ਤਾਂ ਨਹੀਂ ਬਿਆਨੀ ਹੋਈ।
ਚੈੱਕ ਕਰ ਸਕਦੇ ਆ। ਹਾਂ, ਜੇ ਅਗਰ ਤੁਸੀਂ ਜਾਣਬੁੱਝ ਕੇ ਝੂਠ ਬੋਲਿਆ, ਫਿਰ ਤਾਂ ਭਾਵੇਂ 20 ਸਾਲ ਹੋ ਜਾਣ, ਉਹ ਤਾਂ ਫਿਰ ਵੀ ਨਹੀਂ ਹੋ
ਅੱਛਾ, ਇੱਕ ਚੀਜ਼ ਹੋਰ ਆਪਾਂ ਐਡ ਕਰਨੀ ਚਾਹੁੰਦੇ ਹਾਂ ਫਿਰ, ਤੁਸੀਂ ਜਿਹੜੀ ਆ ਗੱਲ, ਜੇ ਤੁਸੀਂ ਗੱਲ ਛੇੜ ਲਈ ਆ ਇਹ, ਵੀ ਜਦੋਂ ਕੋਈ ਵੀ ਇੰਸ਼ੋਰੈਂਸ ਕਰਨ ਆਉਂਦਾ ਆ, ਉਹ ਤੋਂ ਕੁਝ ਹਾਈਡ ਨਾ ਕਰੋ।
ਹਾਈਡ ਨਹੀਂ ਜੀ, ਹਾਈਡ ਹੋ ਗਿਆ ਤਾਂ ਫਿਰ ਗਿਆ ਕੰਮ। ਤੇ ਜਦੋਂ ਮੈਂ ਦੁਬਾਰਾ ਫਿਰ ਉੱਤੇ ਆਵਾਂ, ਅਗਰ ਤੁਸੀਂ ਇੱਕ ਪਾਲਿਸੀ ਕਰਾਈ ਕਿਸੇ ਹਿਸਾਬ ਨਾਲ, ਉਹ 2 ਸਾਲਾਂ ਬਾਅਦ ਪੂਰੇ ਹੋਏ, ਤੁਸੀਂ ਕਟਵਾ ਲਈ ਕਿਸੇ ਦੇ ਕਹਿਣ ਤੇ ਵੀ ਇਹ ਤਾਂ ਬਹੁਤ ਮਾੜਾ ਲੈ ਲਈ ਜੀ, ਉਹ ਫਿਰ ਤੁਹਾਡੇ 2 ਸਾਲ ਦੁਬਾਰਾ ਤੋਂ ਸ਼ੁਰੂ ਹੋਣੇ।
ਉੱਥੇ ਐਡਵਾਈਜ਼ਰ ਦਾ ਕੋਈ ਲਾਸ ਨਹੀਂ ਹੋਇਆ।
ਐਡਵਾਈਜ਼ਰ ਦਾ ਕੀ ਲਾਸ ਹੋਣਾ? ਜਿਹੜਾ ਪਹਿਲਾਂ ਕਰ ਗਿਆ ਉਹ ਵੀ ਲੈ ਗਿਆ ਤੇ ਦੂਜੇ ਵਾਲੇ ਨੇ ਵੀ ਕਮਿਸ਼ਨ ਲੈ ਲਿਆ। ਸੋ ਕਦੀ ਵੀ ਕੋਈ ਵੀ ਅਗਰ ਤੁਹਾਨੂੰ ਪਾਲਿਸੀ, ਆਪਾਂ ਕਦੀ ਵੀ ਰਿਕਮੈਂਡ ਨਹੀਂ ਕਰਦੇ ਵੀ ਤੁਸੀਂ ਪਾਲਿਸੀ ਕਟਾਓ, ਪਰ ਇੱਕ ਵਾਰ ਤੁਸੀਂ ਸੈਕੰਡ ਓਪੀਨੀਅਨ ਜ਼ਰੂਰ ਲਓ ਵੀ ਕੀ ਇਹ ਪਾਲਿਸੀ ਕਟਵਾਉਣੀ ਚਾਹੀਦੀ ਸੀ ਕਿ ਨਹੀਂ ਕਟਵਾਉਣੀ ਚਾਹੀਦੀ।
ਲੇਕਿਨ ਫੇਰ ਵੀ ਉਹ ਤੋਂ ਪਹਿਲਾਂ ਆਪਣਾ ਅਲਟਰਨੇਟ ਲੱਭ ਲਓ ਨਾਲ, ਹੋ ਸਕਦਾ ਕਟਵਾਉਣ ਤੋਂ ਮਿਲੇ ਹੀ ਨਾ।
ਬਿਲਕੁਲ ਜੀ, ਹਾਂ।
ਕੋਈ ਹੈਲਥ ਇਸ਼ੂ ਬਣ ਗਿਆ।
ਕਈ ਵਾਰ ਇਦਾਂ ਵੀ ਹੁੰਦਾ ਹੈ, ਕਿਉਂਕਿ ਤੁਸੀਂ ਜਦੋਂ ਉਸ ਟਾਈਮ ਹੈਲਦੀ ਸੀਗੇ, 20 25 ਸਾਲ, 30 ਸਾਲ ਦੀ ਉਮਰ 'ਚ ਲੈ ਲਈ, ਹੈਲਦੀ ਸੀਗੇ, ਬੜੀ ਵਧੀਆ ਪਲਾਨ ਮਿਲ ਗਿਆ। ਅਗਰ ਅੱਜ ਤੁਸੀਂ 10 ਸਾਲਾਂ ਬਾਅਦ, 20 ਸਾਲਾਂ ਬਾਅਦ ਦੁਬਾਰਾ ਉਹ ਪਲਾਨ ਲੈਣ ਜਾਓ, ਪਹਿਲਾਂ ਤਾਂ ਪਲਾਨ ਹੀ ਤੁਹਾਨੂੰ 40 50 ਡਾਲਰ ਮਹਿੰਗਾ ਮਿਲਣਾ। ਤੇ ਉਹ ਮਿਲਣਾ ਕਿ ਨਹੀਂ ਮਿਲਣਾ? ਕਿਉਂਕਿ ਹੈਲਥ ਤੇ ਹੈ ਨਾ, ਜੇ ਤੁਸੀਂ ਸੱਚ ਬੋਲੋਗੇ, ਕੋਈ ਨਾ ਕੋਈ, ਜਿੱਦਾਂ ਸਾਡੇ ਖਾਣ ਪੀਣ ਦੇ ਹਿਸਾਬ ਦੇ ਨਾਲ ਸਾਨੂੰ ਜਿਹੜੇ ਆਪਾਂ 45 ਜਾਂ 50 ਤੱਕ ਜਾਂਦੇ ਆ ਤਾਂ ਕੋਈ ਨਾ ਕੋਈ ਬੀਪੀ ਸ਼ੀਪੀ ਤਾਂ ਲਾ ਹੀ ਲੈਂਦੇ ਆ ਆਪਾਂ, ਕਿਉਂਕਿ ਅਸੀਂ ਕਿਹੜਾ ਪਕੌੜੇ ਖਾਣੋਂ ਹਟਣਾ।
ਉਹ ਗੱਲ ਵੱਖਰੀ, ਅਸੀਂ ਮੰਨੀਏ ਜਾਂ ਨਾ ਮੰਨੀਏ।
ਹਾਂ, ਮੰਨੀਏ ਜਾਂ ਨਾ ਮੰਨੀਏ। ਸੋ ਕਹਿਣ ਦਾ ਮਤਲਬ ਇਸ ਲਈ ਕਦੀ ਵੀ ਟਿਕਟੌਕ ਦੇਖ ਕੇ, ਇਹ ਮੈਂ ਦੇਖਿਆ ਵੀ ਜਦੋਂ ਵੀ ਕੋਈ ਨਵੀਂ ਕੰਪਨੀ ਜਾਂ ਨਵਾਂ ਐਡਵਾਈਜ਼ਰ ਮਾਰਕੀਟ 'ਚ ਆਉਂਦਾ ਨਾ, ਉਹ ਡਰ ਪੈਦਾ ਕਰਦਾ। ਕਿਉਂਕਿ ਡਰ ਆ ਕੇ ਸੌਖਾ, ਤੁਹਾਨੂੰ ਲੱਭਣ ਦੀ ਲੋੜ ਨਹੀਂ, ਤੁਹਾਡੇ ਆਪਣੇ ਆਪ ਕਮੈਂਟ ਆਉਂਦੇ ਆ, ਉਹ ਮੈਨੂੰ ਬਚਾ ਲਓ, ਮੈਨੂੰ ਬਚਾ ਲਓ, ਜਦ ਕਿ ਬਚਾਉਣ ਬਚਾਉਣ ਵਾਲਾ ਉਹ 'ਚ ਕੋਈ ਨਹੀਂ ਹੁੰਦਾ, ਉਹ ਸਾਰਾ ਫਾਇਦਾ ਉਹਦਾ ਹੀ ਹੁੰਦਾ।
ਬਿਲਕੁਲ। ਤੇ ਜੇ ਆਪਾਂ ਹੁਣ ਗੱਲ ਕਰੀਏ, ਤੁਸੀਂ ਥੋੜ੍ਹਾ ਜਿਹਾ ਹੋਰ ਚਾਨਣਾ ਪਾਓ ਵੀ ਜੇ ਆਪਾਂ ਤਿੰਨੋਂ ਪ੍ਰੋਡਕਟ ਦੀ ਅਫੋਰਡੇਬਿਲਟੀ ਦੀ ਗੱਲ ਕਰੀਏ ਜਾਂ ਫਲੈਕਸੀਬਿਲਟੀ ਦੀ ਗੱਲ ਕਰੀਏ।
ਬਿਲਕੁਲ ਜੀ, ਜੇ ਮੈਂ ਸਭ ਤੋਂ ਅਫੋਰਡੇਬਿਲਟੀ ਦੀ ਗੱਲ ਤੇ ਆਵਾਂ, ਜੇ ਮੰਨ ਲਓ ਕੋਈ ਬੰਦਾ, ਮੈਂ ਕਹਿੰਦਾ ਅਫੋਰਡ ਨਹੀਂ ਕਰ ਸਕਦਾ, ਮੇਰੇ ਕੋਲ ਸਿਰਫ 25 30 ਡਾਲਰ ਜਾਂ 50 ਡਾਲਰ ਹੀ ਆ, ਤਾਂ then go for term. So term ਦੇ ਵਿੱਚ ਤੁਸੀਂ ਇਹ ਜ਼ਰੂਰ ਨੋਟ ਰੱਖਣਾ ਵੀ ਉਹਦੇ ਵਿੱਚ ਉਹ ਰੀਨਿਊਏਬਲ ਤੇ ਕਨਵਰਟੇਬਲ ਹੋਣੀ ਚਾਹੀਦੀ। ਕਿਉਂਕਿ ਜੋ ਅੱਜ ਨਹੀਂ ਅਫੋਰਡੇਬਿਲਟੀ, ਕੱਲ੍ਹ ਨੂੰ ਤਾਂ ਹੋ ਸਕਦੀ। ਤੁਸੀਂ ਉਹਨੂੰ ਹੋਲ ਲਾਈਫ ਜਾਂ ਯੂਐਲ ਦੋਨਾਂ ਵਿੱਚੋਂ ਕਿਸੇ ਵਿੱਚ ਵੀ ਟ੍ਰਾਂਸਫਰ ਕਰ ਸਕਦੇ ਹੋ। ਕਿਉਂਕਿ ਹੋਲ ਲਾਈਫ ਤੇ ਯੂਐਲ ਐਸਾ ਪ੍ਰੋਡਕਟ ਹੈ ਜਿਹੜਾ ਕਿ ਤੁਹਾਨੂੰ ਲਾਈਫ ਟਾਈਮ ਇੰਸ਼ੋਰੈਂਸ ਦਿੰਦਾ। ਕਿਉਂਕਿ ਇਹ ਨਹੀਂ ਵੀ 60 65 ਬਾਅਦ ਸਾਡੀ ਇੰਸ਼ੋਰੈਂਸ ਸਾਨੂੰ ਨੀਡ ਮੁੱਕ ਜਾਣੀ ਹੈ, ਉਹ ਜ਼ਿੰਦਗੀ ਭਰ ਰਹਿਣੀ।
ਮੋਸਟਲੀ ਕਲਾਇੰਟ ਇਹ ਗੱਲ ਕਹਿੰਦੇ ਆ ਵੀ ਸਾਨੂੰ 60 ਕੁ ਸਾਲ ਤੱਕ ਜਾਂ ਕਦੇ ਕਵਰੇਜ ਮਿਲ ਜੇ, ਬਾਅਦ ਚ ਲੋੜ ਨਹੀਂ ਆ। ਪਰ ਮੈਂ ਇਹ ਕਹਿੰਦਾ ਵੀ ਲੋੜ ਹੀ ਬਾਅਦ ਚ ਪੈਣੀ ਹੈ।
ਲੋੜ ਹੀ ਬਾਅਦ ਚ ਹੀ ਪੈਣੀ ਹੈ, ਜਦੋਂ ਤੁਸੀਂ ਜਿੰਨਾ ਪੈਸਾ ਇਕੱਠਾ ਕੀਤਾ, ਜਦੋਂ ਬੱਚਿਆਂ ਨੂੰ ਦੇਣਾ ਆ, ਟ੍ਰਾਂਸਫਰ ਕਰਨਾ ਵਾ, ਜਦੋਂ ਉੱਤੇ ਸਟੇਟ ਟੈਕਸ ਪੈਣਾ ਆ, ਤੇ ਉਹਦੇ ਕਿੰਨੇ ਦੇਣੇ ਆ। ਬਾਕੀ ਜੇ ਹੋਲ ਲਾਈਫ ਦੀ ਗੱਲ ਕਰੀਏ, ਥੋੜ੍ਹੀ ਜਿਹੀ ਕੋਸਟਲੀ ਹੁੰਦੀ ਹੈ ਤੇ ਇਹ 'ਚ ਫਲੈਕਸੀਬਿਲਿਟੀ ਕੋਈ, ਤੁਹਾਨੂੰ ਪੇਮੈਂਟ ਜਿਹੜੀ ਆ 20 ਸਾਲ ਦੀ ਬੰਨ੍ਹੀ ਆ ਤੇ 20 ਸਾਲ ਦੇਣੇ ਹੀ ਪੈਣੇ ਆ। ਤੇ ਤੁਸੀਂ ਦਿਓ ਤੇ ਗਰੰਟੀਡ ਹੁੰਦੇ ਆ ਜੀ, ਚ ਪੈਸੇ ਜਿੰਨੇ ਕੁ ਲਿਖ ਕੇ ਦਿੱਤੇ ਹੁੰਦੇ ਉਹ ਮਿਲਦੇ। ਤੇ ਜੇ ਮੈਂ ਹੁਣ ਯੂਨੀਵਰਸਲ ਦੀ ਗੱਲ ਕਰਾਂ, ਇਹ ਜਿਹੜੀ ਆ ਕੋਸਟ ਦੇ ਮੁਤਾਬਕ ਜਿਹੜੀ ਆ ਹੋਲ ਲਾਈਫ ਨਾਲੋਂ ਘੱਟ, ਤੇ ਪਰ ਟਰਮ ਨਾਲੋਂ ਜ਼ਿਆਦਾ ਹੁੰਦੀ ਹੈ, ਪਰ ਇਹ 'ਚ ਫਲੈਕਸੀਬਿਲਿਟੀ ਬਹੁਤ ਹੁੰਦੀ।
ਹੂੰ ਹੂੰ
ਤੁਸੀਂ ਪ੍ਰੀਮੀਅਮ ਰੋਕ ਸਕਦੇ ਆ, ਘਟਾ ਸਕਦੇ ਆ ਤੇ ਫੰਡ ਵੀ ਚੇਂਜ ਕਰ ਸਕਦੇ ਆ। ਪੈਸੇ ਜੇ 10 ਕੁ ਸਾਲਾਂ ਬਾਅਦ ਪੈਸੇ ਚਲੇ ਉਹ ਹੋ ਜਾਂਦੀ ਆਪਣੀ ਇੱਕ ਪੀਰੀਅਡ ਹੁੰਦਾ ਜੀ, ਸਰੈਂਡਰ ਚਾਰਜ ਮੁੱਕ ਜਾਂਦਾ, ਤੁਸੀਂ ਪੈਸੇ ਕਢਾ ਵੀ ਸਕਦੇ ਆ।
ਹੂੰ ਹੂੰ
ਤੁਸੀਂ ਇੱਕ ਲੰਮ ਸਮ ਜਿੱਦਾਂ RRSP ਦੀ ਲਿਮਟ ਵੱਧਦੀ ਹੈ ਜੀ, ਇਹਦੇ ਵਿੱਚ ਹਰ ਸਾਲ ਲਿਮਟ ਆਉਂਦੀ, ਤੁਸੀਂ ਵੱਧ ਪੈਸੇ ਵੀ ਪਾ ਸਕਦੇ ਆ ਅਗਰ ਤੁਹਾਨੂੰ ਲੱਗਦਾ ਵੀ ਕੋਈ ਐਸੇ ਅੱਛੇ ਫੰਡ ਆ ਗਰੋਥ ਕਰ ਰਿਹਾ।
ਹੂੰ ਹੂੰ
ਸੋ ਫਲੈਕਸੀਬਿਲਿਟੀ ਦੇ ਮਾਮਲੇ ਦੇ ਵਿੱਚ ਜਿਹੜੀ ਹੈ UL ਦੇ ਵਿੱਚ ਫਲੈਕਸੀਬਿਲਿਟੀ ਹੈ, ਟਰਮ ਤੇ ਹੋਲ ਲਾਈਫ 'ਚ ਫਲੈਕਸੀਬਿਲਿਟੀ ਨਾਂ ਦੀ ਕੋਈ ਚੀਜ਼ ਨਹੀਂ। ਤੇ ਅਫੋਰਡੇਬਿਲਿਟੀ ਜੇ ਆਪਾਂ ਜਾਈਏ ਤਾਂ ਜਿਹੜੀ ਟਰਮ ਹੈ ਉਹ ਜ਼ਿਆਦਾ ਅਫੋਰਡੇਬਿਲਿਟੀ।
ਹੂੰ ਹੂੰ
ਤੇ ਬਾਕੀ ਹਰ ਬੰਦੇ ਦੀ ਲੋੜ ਦੇ ਮੁਤਾਬਕ ਤੇ ਕਿਸੇ ਨੂੰ ਕੁਝ ਪਸੰਦ ਆਉਂਦਾ। ਤੇ ਕਈ ਵਾਰੀ ਪਤਾ ਕੀ ਹੁੰਦਾ ਭਾਜੀ, ਇੱਕ ਗੱਲ ਇਹ ਵੀ ਹੁੰਦਾ ਵੀ ਕਈ ਕੰਪਨੀਆਂ ਵੀ ਐਸੀਆਂ ਨੇ ਜਾਂ ਕਈ ਐਡਵਾਈਜ਼ਰ ਵੀ ਨੇ ਜਿਹੜੇ ਕੀ ਕਿਸੇ ਖਾਸ ਪ੍ਰੋਡਕਟ ਨੂੰ ਵੇਚ ਕੇ ਖੁਸ਼ ਨੇ। ਹੋ ਸਕਦਾ ਟ੍ਰੇਨਿੰਗ ਹੀ ਉੱਤੇ ਹੋਈ ਹੋ ਵੀ ਹੋਰ ਕੋਈ ਵੇਚਣੇ ਨਹੀਂ ਆਪਾਂ।
ਬਿਲਕੁਲ ਜੀ। ਤੇ ਬਾਕੀ ਇੱਕ ਨਾਲ ਹੋਰ ਗੱਲ ਕਰੀਏ ਵੀ ਜਿੰਨੀ ਲੋੜ ਸਾਨੂੰ ਲਾਈਫ ਇੰਸ਼ੋਰੈਂਸ ਦੀ ਹੈ, ਨਾਲ ਸਾਨੂੰ ਡਿਸੇਬਿਲਿਟੀ ਦੀ ਵੀ ਇੰਸ਼ੋਰੈਂਸ ਬਹੁਤ ਹੈ। ਲੋੜ ਬਹੁਤ ਹੈ।
ਦੇਖੋ ਜੀ, ਇਹਨੂੰ ਲਿਵਿੰਗ ਬੈਨੀਫਿਟ ਕਹਿੰਦੇ ਆ। ਇਹਦੇ ਵਿੱਚ ਡਿਸੇਬਿਲਿਟੀ ਵੀ ਆ ਸਕਦੀ ਆ, ਇਹਦੇ ਵਿੱਚ CI critical illness ਵੀ ਆ ਸਕਦੀ ਆ। ਸੋ ਜੇ ਤਾਂ ਬੰਦਾ ਇੰਸ਼ੋਰੈਂਸ ਲਈ ਆ, ਡੈਥ ਹੋ ਗਈ, ਤਾਂ ਫਿਰ ਤਾਂ ਦੇਖੋ ਜੀ ਫੈਮਿਲੀ ਦਾ ਘਾਟਾ ਤਾਂ ਪੂਰਾ ਨਹੀਂ ਕੀਤਾ ਜਾ ਸਕਦਾ, ਪਰ ਇਹ ਫਾਈਨੈਂਸ਼ੀਅਲ ਲਾਸ ਜਿਹੜਾ ਉਹ ਇੰਸ਼ੋਰੈਂਸ ਨਾਲ ਹੋ ਜਾਊਗਾ। ਪਰ ਅਗਰ ਸੱਟ ਲੱਗ ਗਈ, ਚੋਟ ਲੱਗ ਗਈ, ਬਿਮਾਰ ਹੋ ਗਿਆ ਫਿਰ, ਕਿਉਂਕਿ ਲਾਈਫ ਇੰਸ਼ੋਰੈਂਸ ਤਾਂ ਉਦੋਂ ਟ੍ਰਿਗਰ ਹੋਣੀ ਆ ਜਦੋਂ ਬੰਦੇ ਦੀ ਡੈਥ ਹੋਣੀ। ਤੇ ਇਹ ਜਿਹੜੀ ਡਿਸੇਬਿਲਿਟੀ ਆ, ਇੱਕ ਤੁਸੀਂ ਹੈਰਾਨ ਹੋਵੋਗੇ ਬਈ ਆਮ ਨਾਰਮਲੀ ਇੱਕ ਡਿਸੇਬਿਲਿਟੀ ਇੰਸ਼ੋਰੈਂਸ ਜਿਹੜੀ ਨਾ 10 ਤੋਂ 15 ਡਾਲਰ ਚ ਹੁੰਦੀ ਤੇ ਬਟ ਆਪਾਂ ਉਹਦੇ ਬਾਰੇ ਅਵੇਅਰ ਹੀ ਨਹੀਂ ਹੈ।
ਹੂੰ ਹੂੰ ਪਰ ਇੱਥੇ ਇੱਕ ਚੀਜ਼ ਹੋਰ ਹੈ, ਦੇਖਣ ਚ ਕਈ ਵਾਰੀ ਆਉਂਦੀ ਆ ਤੇ ਜਦੋਂ ਬੈਠੀ ਦਾ ਮਾਰਕੀਟ ਦੇ ਵਿੱਚ ਕਹਿੰਦੇ ਮੇਰੇ ਕੋਲ ਮੇਰੀ ਕੰਪਨੀ ਨੇ ਮੈਨੂੰ ਮੈਂ ਆਪਣੀ ਮੇਰੇ ਕੋਲ ਡਿਸੇਬਿਲਿਟੀ ਇੰਸ਼ੋਰੈਂਸ ਹੈਗੀ ਆ, ਬਟ ਜਦੋਂ ਕਿ ਲੋੜ ਪੈਂਦੀ ਆ ਤਾਂ ਕੰਮ ਹੀ ਨਹੀਂ ਕਰਦੀ।
ਦੇਖੋ, ਕੰਪਨੀ ਦੀ ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਜੇ ਤਾਂ ਤੁਸੀਂ ਵੱਖਰਾ ਕੋਈ 24 ਆਵਰ ਦੀ ਡਿਸੇਬਿਲਿਟੀ ਤੁਹਾਨੂੰ ਕੰਪਨੀ ਦਿੰਦੀ ਆ ਤਾਂ ਵਧੀਆ ਗੱਲ ਆ। ਕਈ ਕੰਪਨੀਆਂ ਵੱਡੀਆਂ ਫੈਡਰਲ ਦੀਆਂ ਕੰਪਨੀਆਂ ਦਿੰਦੀਆਂ ਨੇ, ਪਰ ਜੇ ਉੱਦਾਂ ਕੰਪਨੀ ਤੋਂ ਜਿਹੜੀ ਇੰਸ਼ੋਰੈਂਸ ਹੁੰਦੀ ਆ, ਉਹ WCB ਜਾਂ WSIB ਜਿੱਦਾਂ ਓਂਟਾਰੀਓ 'ਚ ਹੁੰਦੀ ਆ, ਤੇ ਉਹ ਤਾਂ ਫਿਰ ਸਿਰਫ ਜਿੰਨਾ ਚਿਰ ਤੁਸੀਂ ਕੰਮ ਕਰਦੇ ਆ ਓਨਾ ਚਿਰ ਹੀ। ਕੰਮ ਤੋਂ ਬਾਅਦ ਘਰ ਆ ਗਏ, ਇਹ ਸੱਟ ਜਿਹੜੇ ਲੱਗਣੀ ਆ ਤਾਂ ਉਹ ਜ਼ਰੂਰੀ ਨਹੀਂ ਉਹਨੇ ਇਹ ਨਹੀਂ ਦੇਖਣਾ ਤੁਸੀਂ ਕੰਮ ਤੇ ਆ, ਤੁਸੀਂ ਘਰ ਘਾਹ ਕੱਟਦੇ ਸਮੇਂ, ਸਨੋ ਕਰਦੇ ਸਮੇਂ ਵੀ ਡਿੱਗ ਸਕਦੇ ਆ। ਸੋ ਉਹਦੇ ਨਾਲ ਕੀ ਆ, ਘਰ ਦੇ ਵਿੱਚ ਜਿਹੜੇ ਪੈਸੇ ਫਲੋ ਆ ਰਹੇ, ਇੱਥੇ ਤਾਂ ਇੱਕ ਚੈੱਕ ਨਾ ਆਵੇ ਤਾਂ ਹਿੱਲ ਜਾਂਦਾ ਕੰਮ। ਜੇ 2-4 ਮਹੀਨੇ ਰਹਿਣਾ ਪੈ ਗਿਆ, ਬ੍ਰੇਕ ਲੈਣੀ ਪੈ ਗਈ ਕੰਮ ਤੋਂ, ਤੇ ਫਿਰ ਉਹ ਸਾਡੇ ਲਈ ਬਹੁਤ ਔਖਾ ਹੋ ਜਾਂਦਾ। ਸੋ ਇੱਕ ਇਹ ਡਿਸੇਬਿਲਿਟੀ ਇੰਸ਼ੋਰੈਂਸ ਜਿਹਦੇ ਵਿੱਚ ਔਨ ਇੰਜਰੀ ਨਾਲ ਹੋ ਸਕਦੀ ਹੈ ਜਾਂ ਆਪਾਂ ਉਹਦੇ ਨਾਲ ਬਿਮਾਰੀ ਵਾਲੀ ਵੀ ਜੋੜ ਸਕਦੇ।
ਤੇ ਜੇ ਅਸੀਂ ਕੈਨੇਡਾ ਦੇ ਵਿੱਚ ਰਹਿੰਦੇ ਆ, ਸਾਨੂੰ ਇਹ ਚੀਜ਼ ਨੂੰ ਖਰਚਾ ਨਾ ਮੰਨ ਕੇ ਆਪਣੀ ਨੀਡ ਮੰਨ ਲੈਣੀ ਚਾਹੀਦੀ ਆ।
ਇਹਨੂੰ ਨੀਡ ਬਿਲਕੁਲ ਜੀ, ਬਿਲਕੁਲ ਕਰਨੀ ਚਾਹੀਦੀ ਆ।
ਆਪਣੇ ਮਾਈਂਡ ਸੈਟ ਨੂੰ ਚੇਂਜ ਕਰ ਲੈਣਾ ਚਾਹੀਦਾ।
ਤੇ ਜੇ ਤੁਸੀਂ ਪ੍ਰੋਟੈਕਟ ਚਾਹੁੰਦੇ ਆ, ਆਪਣੀ ਪੂਰੀ ਪੂਰੀ ਪ੍ਰੋਟੈਕਸ਼ਨ, ਤਾਂ ਕਰਨੀ ਚਾਹੀਦੀ ਹੈ ਤੇ ਬਜਟ ਵਿੱਚ ਕਰਨੀ ਚਾਹੀਦੀ ਹੈ। ਕੋਈ ਇੰਨੀਆਂ ਮਹਿੰਗੀਆਂ ਚੀਜ਼ਾਂ ਨਹੀਂ ਹੁੰਦੀਆਂ ਵੀ ਆਪਾਂ ਅਫੋਰਡ ਹੀ ਨਹੀਂ ਕਰ ਸਕਦੇ। ਸੋ ਆਪਾਂ ਕਈ ਵਾਰ ਵੈਸੇ ਹੀ ਮਾਰਕੀਟ ਤੋਂ ਗਰੋਸਰੀ ਕਰਨ ਗਏ ਜਾਂ ਕੁਝ ਕਰਨ ਗਏ, 100 100, 150 150 ਚੱਲ ਐਦਾਂ ਸਮਾਨ ਖਰੀਦ ਲੈਂਦੇ ਆ ਜਿਹਦੀ ਕੋਈ ਲੋੜ ਹੀ ਨਹੀਂ ਜ਼ਿੰਦਗੀ 'ਚ ਪਈ ਰਹਿੰਦੀ, ਸਿਰਫ ਗਰਾਜ ਭਰਨ ਲਈ ਲਿਆਂਦਾ ਹੁੰਦਾ ਸਮਾਨ, ਤੇ ਉਹ ਬਾਅਦ 'ਚ ਹੀ ਪਤਾ ਲੱਗਦਾ 2-3 ਸਾਲ ਪਿਆ ਰਹਿੰਦਾ ਗਰਾਜ ਵਿੱਚ, ਬਾਅਦ ਚ ਸੁੱਟ ਦਿੰਦੇ ਆ ਜਾਂ ਕਿਸੇ ਨੂੰ ਦਾਨ ਕਰ ਦਿੰਦੇ ਆ ਜਾਂ ਕੁਝ ਕਰ ਜਾਂ ਮਾਰਕੀਟ ਪਲੇਸ ਤੇ ਅੱਧੇ ਅੱਧੇ ਪਚੱਧੇ ਰੇਟ 'ਚ ਵੇਚ ਦਿੰਦੇ ਨਾ। ਸੋ ਆਪਣੀ ਜਿਹੜੀ ਲਾਈਫ ਆ ਉਹਨੂੰ ਆ। ਜਿੱਦਾਂ ਤੁਸੀਂ ਸ਼ੁਰੂ 'ਚ ਕਿਹਾ ਸੀ, ਕੱਲ ਕਰੇ ਸੋ ਆਜ ਕਰ ਵਾਲਾ ਹਿਸਾਬ ਆ। ਜਿੰਨੀ ਜਲਦੀ ਤੁਸੀਂ ਲਾਈਫ ਨੂੰ ਪ੍ਰੋਟੈਕਟ ਕਰਦੇ ਆ, ਤੁਹਾਡੇ ਲਈ ਉਨੀ ਲਾਈਫ ਵਧੀਆ, ਜਿੰਨੀ ਲੇਟ ਕਰੋਗੇ ਉਨੀ ਮਹਿੰਗਾ ਆ ਤੇ ਹੋ ਸਕਦਾ ਉਹ ਸਾਡੇ ਨੂੰ ਉਹ ਚੀਜ਼ ਮਿਲੇ ਨਾ।
ਬਿਲਕੁਲ ਜੀ। ਤੇ ਅੱਜ ਵਾਸਤੇ ਇਤਨਾ ਹੀ, ਤੇ ਵਿਚਾਰ ਆਪਣੇ ਜ਼ਰੂਰ ਦਿਓ, ਅੱਜ ਦੀ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤੇ ਸਾਡੇ ਚੈਨਲ ਨੂੰ ਤੇ YouTube ਤੇ ਤੇ ਸੋਸ਼ਲ ਮੀਡੀਆ ਤੇ ਜਿੰਨੇ ਸਾਡੇ ਪਲੇਟਫਾਰਮ ਹੈਗੇ ਆ, ਸਾਰਿਆਂ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤੇ ਤਾਂ ਜੋ ਤੁਹਾਡੇ ਸੁਝਾਅ ਅਸੀਂ ਲੈ ਸਕੀਏ ਤੇ ਅਗਲੀ ਵਾਰੀ ਹੋਰ ਕੁਝ ਵਧੀਆ ਕਰ ਸਕੀਏ।
ਬਿਲਕੁਲ ਜੀ ਬਿਲਕੁਲ, ਮੈਂ ਵੀ ਇਹ ਬੇਨਤੀ ਇਹੀ ਕਰਨਾ ਚਾਹਨਾ ਕਿ ਸਾਨੂੰ ਸਾਡੇ ਜਿਹੜੇ ਦਰਸ਼ਕ ਆ, ਉਹਨਾਂ ਦੇ ਜਿਹੜੇ ਜਿੱਦਾਂ ਨਾ ਇੱਕ ਖੁਰਾਕ ਚਾਹੀਦੀ ਹੁੰਦੀ ਹੈ, ਸਾਡੇ ਲਈ ਵੀ ਸਾਡੇ ਦਰਸ਼ਕ ਜਿਹੜੇ ਆ, ਉਹਨਾਂ ਦੇ ਕਮੈਂਟ, ਉਹਨਾਂ ਦੇ ਲਾਈਕਸ, ਉਹਨਾਂ ਦੇ ਰਿਵਿਊ ਜਿਹੜੇ ਸਾਨੂੰ ਮਿਲਦੇ ਨੇ, ਉਹ ਸਾਡੇ ਲਈ ਖੁਰਾਕ ਦਾ ਕੰਮ ਕਰਦੇ ਨੇ। ਤੇ ਇਸ ਲਈ ਤੁਸੀਂ ਜੇਕਰ ਸਾਨੂੰ ਫੇਸਬੁੱਕ ਤੇ ਦੇਖ ਰਹੇ ਆ ਤਾਂ YouTube ਤੇ ਦੇਖ ਰਹੇ ਆ ਜਾਂ ਟਿਕਟੌਕ, ਇੰਸਟਾਗ੍ਰਾਮ ਜਾਂ ਕਿਸੇ ਵੀ ਹੋਰ ਮਾਧਿਅਮ ਰਾਹੀਂ, ਚਾਹੇ ਟੀਵੀ ਤੇ ਦੇਖ ਰਹੇ ਆ, ਤੇ ਸਾਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਤੇ ਸਾਨੂੰ ਫੋਲੋ ਕਰੋ, ਤੇ ਤਾਂ ਜੋ ਤੁਹਾਡੇ ਤੱਕ ਸਾਡੀਆਂ ਜਿਹੜੀਆਂ ਨਵੀਆਂ ਅਪਡੇਟ ਉਹ ਬਿਨਾਂ ਕਿਸੇ ਰੁਕਾਵਟ ਤੇ ਪਹੁੰਚ ਸਕਣ। ਤੇ ਆਪਾਂ ਇਹਨਾਂ ਪ੍ਰੋਗਰਾਮਾਂ ਵਿੱਚ ਹੋਰ ਕੀ ਨਵਾਂ ਐਡ ਕਰੀਏ ਜਾਂ ਕੀ ਤੁਸੀਂ ਚਾਹੁੰਦੇ ਆ ਵੀ ਉਹ ਇਹਦੇ ਵਿੱਚ ਐਡ ਹੋਣਾ ਚਾਹੀਦਾ, ਜਿਹਦੇ ਨਾਲ ਕਿ ਸਾਡੇ ਪ੍ਰੋਗਰਾਮ ਤੁਹਾਡੇ ਲਈ ਹੋਰ ਜ਼ਿਆਦਾ ਜਿਹੜੇ ਕੀ ਆ ਜਾਣਕਾਰੀ ਭਰਪੂਰ ਹੋ ਜਾਣ, ਤੇ ਸਾਨੂੰ ਜ਼ਰੂਰ ਲਿਖੋ ਜੀ। ਤੇ ਬਿਲਕੁਲ ਜੀ, ਜਦ ਤੱਕ ਆਪਣਾ ਰੱਖੋ ਬਹੁਤ ਸਾਰਾ ਖਿਆਲ, ਤੇ ਆਪਾਂ ਮਿਲਦੇ ਹਾਂ ਜੀ ਅਗਲੀ ਵਾਰ।
ਤੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਇੱਕ ਵਾਰੀ ਫੇਰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ।